ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ? ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਤਰੀ ਮਾਰਨਿੰਗ ਦਾ ਹੋ ਗਿਆ ਜੀ ਟਾਈਮ, ਸਵੇਰ ਹੋ ਗਈ, ਸਵੇਰ ਦੇ ਸਵਾ ਕੁ ਛੇ ਹੋ ਰਹੇ ਨੇਗੇ ਤੇ ਆਪਾਂ ਚਾਹ ਚੂ ਪੀ ਲਈ। ਚਾਹ ਪੀ ਕੇ ਆਪਾਂ ਮਸ਼ੀਨ ਵੀ ਲਾਇਆ ਏ ਤੇ ਆ ਗਏ ਮੱਝਾਂ ਵਾਲੇ ਘਰੇ। ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਜਿਹੜੀ ਉਹਦੀ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਆਪਣੀ ਵੀਡੀਓ ਜਿਹੜੀ ਇੰਜੋਏ ਕਰ ਸਕੋ। ਤੇ ਵੀਡੀਓ ਅੱਜ ਦਾ ਬਲੌਗ ਜਿਹੜਾ ਸ਼ੁਰੂ ਕਰਨ ਲੱਗੇ ਆ। ਸਵੇਰ ਹੋ ਗਈ, ਸਵੇਰ ਤੁਹਾਨੂੰ ਪਤਾ ਹੀ ਆ ਆਪਣੇ ਕੰਮ ਧੰਦੇ ਕਿੱਥੋਂ ਸਟਾਰਟ ਹੁੰਦੇ ਨੇ। ਆਪਣੇ ਕੰਮ ਧੰਦੇ ਹੁੰਦੇ ਆ ਮੱਝਾਂ ਵਾਲੇ ਘਰ ਤੋਂ। ਪਹਿਲਾ ਕੰਮ ਆਪਣਾ ਇਹੀ ਹੁੰਦਾ, ਗੋਹਾ ਚੱਕਣਾ। ਤੇ ਇੱਧਰ ਦੇਖੋ ਜੀ ਗੋਹਾ ਕਿਵੇਂ ਪਿਆ ਗਾ, ਹਜੇ ਆਪਾਂ ਇਕੱਠਾ ਨਹੀਂ ਕੀਤਾ ਹੈਗਾ, ਇਕੱਠਾ ਕਰਨਾ। ਕੱਲ੍ਹ ਹੱਥ ਨਾਲਾ ਵੀ ਪਿਆ, ਹੱਥ ਨਾਲਾ ਵੀ ਨਹੀਂ ਸਿੱਟਿਆ ਗਿਆ ਆਪਣੇ ਤੋਂ। ਤੇ ਮੱਝਾਂ ਆਪਾਂ ਅੰਦਰ ਬੰਨ੍ਹਤੀਆਂ ਪੱਠਿਆਂ ਤੇ, ਨਾਲੇ ਹੁਣ ਨਵਾਵਾਂਗੇ ਤੇ ਨਾਲੇ ਹੁਣ ਨਵਾਵਾਂਗੇ, ਨਾਲੇ ਗੋਹਾ ਚੱਕਾਂਗੇ, ਫਰਸ਼ ਸਾਫ਼ ਕਰਾਂਗੇ ਤੇ ਸਾਰਾ ਕੁਝ ਕਰਾਂਗੇ। ਦੀਦੀ ਆਉਂਦੀ ਆ, ਇੱਕ ਜਾਣੀ ਭਰੂਗੀ, ਇੱਕ ਜਾਣੀ ਚਕਾਊਗੀ ਤੇ ਐ ਰਲ ਮਿਲ ਕੇ ਕੰਮ ਹੋ ਜਾਂਦੇ ਨੇਗੇ ਹਨਾ। ਇੱਕ ਗਰਮੀ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਹੋ ਰਹੀ ਆ, ਦੋ ਦਿਨਾਂ ਦੀ ਬੁਰਾ ਹਾਲ ਹੋ ਰਿਹਾ, ਇੰਨੀ ਜ਼ਿਆਦਾ ਗਰਮੀ ਆ। ਤੇ ਗਰਮੀ ਤੋਂ ਪਹਿਲਾਂ ਪਹਿਲਾਂ ਆਪਦੇ ਕੰਮ ਧੰਦੇ ਨਿਬੇੜ ਕੇ ਭੈਣਾਂ ਜਿਹੜੀਆਂ ਅੰਦਰ ਬਹਿ ਜਾਇਆ ਕਰੋ ਹਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਜੀ, ਬੁਰਾ ਹਾਲ ਆ ਹਨਾ। ਜੇ ਭੈਣਾਂ ਨੂੰ ਕੁਛ ਹੋ ਗਿਆ, ਬਿਮਾਰ ਠਮਾਰ ਹੋ ਗਈਆਂ, ਤੁਹਾਨੂੰ ਪਤਾ ਹੀ ਆ ਫਿਰ ਘਰ ਦਾ ਰੋਟੀ ਪਾਣੀ ਖੜ੍ਹ ਜਾਂਦਾ, ਸਾਰਾ ਕੰਮ ਹੀ ਖੜ੍ਹ ਜਾਂਦਾ ਗਾ। ਤੇ ਬਾਕੀ ਹੁਣ ਕੰਮ ਦਾ ਟਾਈਮ ਆ ਗਿਆ ਜੀਰੀ ਜੂਰੀ ਦਾ ਹਨਾ, ਲਾਉਣ ਲੱਗ ਗਏ ਕਈ ਥਾਵਾਂ ਤੇ ਤਾਂ, ਸਾਡੇ ਤਾਂ ਨਹੀਂ ਲੱਗੇ ਹਜੇ, ਪਰ ਬਾਕੀ ਕਈ ਥਾਵਾਂ ਤੇ ਲਾਉਣ ਲੱਗ ਗਏ। ਬਸ ਹੁਣ ਚੱਲ ਪਊਗਾ ਜੀਰੀ ਦਾ ਕੰਮ ਹਨਾ, ਲਾਉਣ ਲਵਾਈ ਸ਼ੁਰੂ ਹੋ ਜੂਗੀ ਤੇ ਹੁਣ ਤਾਂ ਕੰਮ ਹੋਰ ਵੀ ਜ਼ਿਆਦਾ ਹੋ ਜਾਊ ਹੋ ਜਾਣਾ ਗਾ। ਤੇ ਚਲੋ ਜੀ ਆਪਾਂ ਹੁਣ ਨਾ ਪਹਿਲਾਂ ਗੋਹਾ ਇਕੱਠਾ ਕਰਦੇ ਆ ਇੱਕ ਥਾਂ ਤੇ, ਫਿਰ ਭਰਨਾ ਸੌਖਾ ਹੋ ਜਾਂਦਾ ਗਾ। ਤੇ ਫਿਰ ਤੁਹਾਨੂੰ ਮਿਲਦੇ ਆਂਗੇ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਪਿਆਰਾ ਜਿਹਾ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਵੇਰ ਦਾ ਕੰਮ ਸਾਡਾ ਸ਼ੁਰੂ ਹੋ ਗਿਆ ਗੋਹੇ ਵਾਲਾ। ਸਵੇਰੇ ਪਹਿਲਾਂ ਅਸੀਂ ਗੋਹਾ, ਮੱਝਾਂ, ਫੇਰ ਆਪਦਾ, ਹਾਂ, ਸਾਰਿਆਂ ਦੀ ਇਹ ਕੰਮ ਹੁੰਦਾ।
ਫਿਰ ਧਾਰਾਂ।
ਉਹ ਗਰਮੀ ਬਾਹਲੀ ਹੈ ਜੀ, ਪਹਿਲਾਂ ਪਸ਼ੂਆਂ ਦਾ ਕੰਮ ਹੀ ਨਿਬੜਦਾ। ਪਤੀ ਵੀ ਆ ਗਿਆ ਸਕੂਟਰੀ ਚੱਕ ਕੇ।
ਚਾਬੀ ਤੇ ਜਿੰਦਾ ਹੋਇਆ ਰਾਤ ਵਾਲਾ, ਮੂਰਤੀ ਵਾਲੇ ਦਾ ਜਿੰਦਾ ਲੱਗਿਆ ਹੋਇਆ ਰਾਤ ਦਾ।
ਹੂੰ, ਭੁੱਲ ਗਏ ਲਾਉਣਾ। ਅੱਜ ਗੋਹਾ ਵੀ ਵੱਧਦਾ ਹੈ।
ਬਹੁਤ ਕੱਲ ਵਾਲਾ। ਨਹੀਂ ਪਤਾ ਨਹੀਂ ਕਿਵੇਂ ਸੀ ਕਿਵੇਂ ਨਹੀਂ।
ਖਾਂਦੀ ਨਹੀਂ ਹੈਗੀ, ਘੱਟ ਖਾਂਦੀ ਹੈ।
ਇਹ ਭਾਈ ਗਰਮੀ ਆਗੀ, ਥੋੜੀ ਪਾਇਆ ਕਰ ਇਹਨੂੰ।
ਅੱਜ ਰਾਤ ਨਾ ਮੈਂ ਜਦੋਂ ਉਹ ਨਹੀਂ ਕਰਕੇ ਗਈ ਅਰਸ਼ ਨਾਲ ਗਾਂ ਹੌਂਕੇ ਇੰਨੀ ਮੰਦਾ ਇੰਨੀ ਪਾਣੀ ਛਿੜਕ ਕੇ ਗਈ।
ਹੂੰ ਹੂੰ ਨਾਲੇ ਦੇਖ ਲਾ ਉਦੋਂ ਨਮਾ ਕੇ ਬੰਨੀਆਂ ਨੇ ਸਾਰੀਆਂ। ਤੂੰ
ਹਾਂ, ਉਦੋਂ ਫੇਰ ਮੈਂ ਬੈਠੀਆਂ ਤੇ ਸਾਰੀਆਂ ਦੇ ਪਾਣੀ ਛਿੜਕ ਕੇ ਗਈ।
ਤੂੰ ਕਹਿੰਦੀ ਸੀ ਪਾਣੀ ਪਿਲਾਇਆ ਹੋਇਆ, ਨਾਲ ਤਾਂ ਪਾਣੀ ਪੀਤਾ ਸਾਰੀਆਂ ਨੇ, ਨਾਲੇ ਨਹਾ ਕੇ ਨਮਾਈਆਂ ਸਾਰੀਆਂ। ਗਰਮੀ ਵਾਲੀ ਆ
ਇਹ ਸੂਣ ਵਾਲੀ ਕਰਕੇ ਵੱਧ ਖਾਂਦੀ ਆ।
ਇਹ ਗਾਂ ਮਾਂ ਊਂ ਵੀ ਗਰਮੀ ਵੱਧ ਮੰਨਦੀਆਂ ਹੁੰਦੀਆਂ, ਕੁਛ ਹੈਗੀ ਵੀ ਆ ਭਾਈ, ਕੀ ਕਰਨ ਪਸ਼ੂ ਵੀ ਵਿਚਾਰੇ।
ਇਹਨੂੰ ਘੱਟ ਹੀ ਪਾ, ਰਾਤ ਤਾਂ ਮੈਂ ਹਰਸ਼ ਤੋਂ ਘੱਟ ਹੀ ਪਵਾਈ ਸੀ, ਜਿਵੇਂ ਹੌਲੇ ਹੌਲੇ ਟੋਕਰੇ ਪਵਾਏ।
ਹੌਲੇ ਟੋਕਰੇ ਵੀ ਖਾਦੇ ਨਹੀਂ ਜਾਂਦੇ, ਗਰਮੀ ਇੱਕ ਤੂੜੀ ਆ ਨਾ, ਜੇ ਤਾਂ ਪੱਠੇ ਪੁੱਠੇ ਹੋਣ ਫਿਰ ਤਾਂ ਪਸ਼ੂ ਖਾ ਲਵੇ, ਤੂੜੀ ਕਰਕੇ ਨਹੀਂ ਖਾਧੀ ਜਾਂਦੀ ਇੰਨੀ।
ਗੋਡੇ ਗੋਡੇ ਕਹਿੰਦਾ ਹੋ ਗਏ ਇਕੱਠੇ ਐਡੇ ਐਡੇ ਤਾਂ ਲੱਗ ਲੱਗ।
ਐਦੂ ਤਾਂ ਉੱਚੇ ਹੋ ਗਏ ਹੋਣਗੇ, ਉਦਣੇ ਸੀ, ਉਦਣੇ ਕਿੱਡੇ ਕਿੱਡੇ ਸੀਗੇ।
ਹਾਂ, ਲਾ ਲੈਣ ਕੱਲ ਦੋ ਭਰੀਆਂ ਲੈ ਆਇਆ ਕੱਲ ਵਿੱਚ ਰੱਖ ਦਾਂਗੇ ਹਨਾ।
ਇਹ ਤਾਂ ਝੋਟੇ ਆਹ ਇਹ ਤਾਂ ਮੱਝ ਛੱਡ ਦਿੰਦੀ ਆ ਰੋਜ਼ ਹੀ, ਇਹਨੂੰ ਥੋੜੀ ਰੱਖਿਆ ਬਸ, ਮੁੜ ਕੇ ਫਿਰ ਲਾਈ ਜਾਵੇ ਜੇ ਖਾ ਲੈਂਦੀ ਆ ਪਸ਼ੂ ਐ, ਫਿਰ ਪਸ਼ੂ ਨੱਕ ਬੁੱਲ ਮਾਰ ਕੇ ਖਾਂਦਾ ਖਾਂਦਾ ਨਹੀਂ।
ਇਹਨੂੰ ਅੱਧਾ ਹੀ ਕਰਾ ਨਾ, ਅੱਧਾ ਟੋਕਰਾ ਰਲਾ ਦਿਆ ਕਰਾਂਗੇ ਆਪਾਂ ਨੂੰ ਕਿਹੜਾ ਜ਼ਰੂਰੀ
ਇਹ ਵੀ ਸੂਣ ਵਾਲੀ ਕਰਕੇ ਇਹ ਤੋਂ ਵੀ ਨਹੀਂ ਖਾਧਾ ਜਾਂਦਾ ਇੰਨਾ, ਗਰਮੀ ਮੰਨਦੇ ਨੇ ਪਸ਼ੂ।
ਨਾ ਜੋ ਉਨੀ ਕੁ ਹੋਵੇ ਜਿੰਨੀ ਖਾ ਜਾਣ।
ਹੋਰ ਜਿੰਨੀ ਕੁ ਮੂੰਹ 'ਚ ਪੈ ਜੇ ਨਾ, ਫੀਡ ਫੂਡ ਵੀ ਪਾਉਂਦੇ ਆ, ਫਿਰ ਉਹਦਾ ਫਾਇਦਾ ਕੀ ਆ, ਖੁਰਲੀਆਂ 'ਚ ਰੁਲੀ ਜਾਂਦਾ।
ਤਾਂ ਇਹਨੂੰ ਥੋੜੀ ਨਾ ਰਹਿ ਜੀ, ਮੈਂ ਤਾਂ ਹੀ ਤਾਂ ਕਹਿੰਦੀ ਹੁੰਦੀ ਡੇਢ ਡੇਢ ਟੋਕਰੀ ਰਲਾਵੇ, ਡੇਢ ਇਹਨਾਂ ਨੂੰ ਦੋਨਾਂ ਨੂੰ, ਅੱਧਾ ਕੋਲ ਬਸ।
ਹਾਂ ਹੂੰ।
ਬਾਹਲੀ
ਲਓ ਜੀ, ਆਪਣੇ ਬੱਠਲ ਭਰੇ ਗਏ ਤੇ ਆਪਾਂ ਨਾ ਸਿੱਟੇ ਆਈਏ ਗੋਹਾ। ਤੇ ਪਸ਼ੂ ਨਾ ਕੀ ਕਰਨ ਵਿਚਾਰੇ, ਗਰਮੀ ਬਾਹਲੀ ਜ਼ਿਆਦਾ ਹੋ ਰਹੀ ਹੈ, ਤੌਂਸਦੇ ਜਿਹੜੇ, ਬਾਕੀ ਸੂਣ ਵਾਲੇ ਨੇ ਉਹਨਾਂ ਦਾ ਉਦੋਂ ਵੀ ਬੁਰਾ ਹਾਲ ਹੈਗਾ। ਤੇ ਗਰਮੀ ਹੈ ਵਾਲੀ ਹੈਗੀ, ਕੀ ਕਰੀਏ, ਸਾਰਿਆਂ ਨੂੰ ਹੀ ਔਖਾ ਪਸ਼ੂਆਂ ਦਾ ਵਿਚਾਰਿਆਂ ਦਾ, ਆਪਾਂ ਤਾਂ ਚੱਲ ਫਿਰ ਵੀ ਅਸੀਂ ਊਂ ਤਾਂ ਦੋ ਤਿੰਨ ਵਾਰੀ ਨਵਾ ਦਿੰਨੇ ਆਂਗੇ।
ਗਰਮੀ ਹੈ ਵਾਲੀ।
ਕੱਲ ਅਸੀਂ ਦੋ ਦੋ ਤਿੰਨ ਤਿੰਨ ਵਾਰੀ ਨਵਾਤੀਆਂ ਮੱਝਾਂ। ਚਲ ਕੀ ਹੁੰਦਾ, ਆਪਾਂ ਤਾਂ ਪੈਪ ਹੀ ਉਹ ਕਰਨੀ ਹੁੰਦੀ ਆ, ਕਿਹੜਾ ਕੋਈ ਡੱਬਿਆਂ ਨਾਲ ਪਾਉਣਾ ਹੁੰਦਾ ਹਨਾ। ਚਲ ਪਸ਼ੂ ਵਿਚਾਰੇ ਠੰਡੇ ਹੋ ਜਾਂਦੇ ਆ ਮਾੜੇ ਜੇ। ਤੇ ਚਲੋ ਹੁਣ ਆਪਾਂ ਗੋਹਾ ਚੱਕ ਦਈਏ, ਫਿਰ ਮਿਲਦੇ ਆ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਲਓ ਜੀ, ਗੋਹਾ ਆਪਾਂ ਸਾਰਾ ਸਿੱਟਤਾ ਤੇ ਹੁਣ ਬਸ ਮੱਝਾਂ ਨਵਾਈ ਜਾਂਦੇ ਆਂਗੇ। ਮੱਝਾਂ ਨਵਾ ਕੇ ਫਿਰ ਸਾਰਾ ਸਾਫ਼ ਕਰ ਦਾਂਗੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਪੀਲਾ ਪੀਲਾ ਹੇ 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 ਹੇ। ਬਹੁਤ ਲਿਬੜਦੀ ਹੈ ਇਹ, ਤਾਂ ਚੱਕ ਇਹ ਐਂ ਲਿਬੜਦੀ ਹੈ।
ਇਹ ਨਾਲ ਲਿਬੜਦੀ ਹੈ, ਜਿਵੇਂ ਆਹ ਲਿਬੜਦੀ ਹੈ ਇੱਧਰ ਦੀ।
ਹੂੰ ਪੂਛਾਂ ਵਾਲੀ ਮਾਰਦੀ ਹੈ, ਪੂਛਾਂ ਮਾਰ ਮਾਰ ਹੀ ਲਿਬੜੀ ਜਾਂਦੀ ਹੈ।
ਉਹ ਕਿਵੇਂ ਚੱਕ ਚੱਕ ਧਵਾਉਂਦੀ ਹੈ।
ਮੈਂ ਬਾਲਟੀ ਲਿਆਉਣੀ ਆ। ਲਓ ਜੀ, ਆਪਾਂ ਬਾਲਟੀ ਚੱਕ ਲਈਏ ਹੁਣ ਤੇ ਨਮਾਈ ਤਾਂ ਦੀਦੀ ਜਾਂਦੀ ਹੈਗੀ, ਨਾਲ ਦੀ ਨਾਲ ਆਪਣਾ ਕੰਮ ਨਿਬੜੀ ਜਾਊਗਾ। ਗੇਟ ਆ ਕੀ ਕੰਮ ਕਰਦੇ ਹੁੰਦੇ ਹੋ ਤੁਸੀਂ? ਬੱਠਲ ਲੈ ਲਿਆ ਕਰੋ ਕੋਈ।
ਬੋਕਰ ਤਾਂ ਨਹੀਂ ਮਾਰੀ?
ਬੋਕਰ ਤਾਂ ਨਹੀਂ ਮਾਰੀ, ਮੱਖੀਆਂ ਆਈ ਜਾਂਦੀਆਂ ਨੇ ਫਿਰ ਉਹੀ ਕਰਦੇ ਕੀ ਹੱਲ ਹੋਗੇ।
ਕਰਤਾ।
ਬੱਠਲ ਲੈ ਲਿਆ ਕਰੋ, ਉਧਰ ਇੰਨੇ ਬੱਠਲ ਪਏ ਨੇ।
ਉਹ ਉੱਥੇ ਜਾਂਦਾ ਸੀ ਪਹਿਲਾਂ।
ਹੋਰ ਹੁਣ ਮੱਖੀਆਂ ਸਾਰੀਆਂ ਅੰਦਰ ਵੜਨਗੀਆਂ ਇਹ।
ਕਰਦਾ ਹੁਣ।
ਹੱਲ ਹੁਣ ਕੀ ਕਰਦੇ ਹੁਣ, ਇਹਦਾ ਕੀ ਹੱਲ ਹੈਗਾ? ਲਓ ਜੀ, ਪ੍ਰਦੀਪ ਨੇ ਤੜਕੇ ਕਬੂਤਰ ਵੜ ਲਏ ਪਿੰਜਰਿਆਂ ਦੇ ਵਿੱਚ। ਬਾਜੀ ਛੱਡਣਿਆ।
ਹੂੰ
ਹੂੰ
ਬਾਜੀ ਟੂਰਨਾਮੈਂਟ ਟੂਰਨਾਮੈਂਟ
ਮੇਰੇ ਘਰ ਵਾਲਾ ਕਬੂਤਰਬਾਜ਼ ਹੈਗਾ, ਕਬੂਤਰਬਾਜ਼ ਘਰ ਵਾਲਾ।
ਕਬੂਤਰਬਾਜ਼ ਨਹੀਂ, ਕਬੂਤਰ ਟੂਰਨਾਮੈਂਟਾਂ ਤੇ ਜਾਂਦੇ।
ਆਹ ਕਬੂਤਰ ਟੂਰਨਾਮੈਂਟ, ਕਬੂਤਰ ਟੂਰਨਾਮੈਂਟ।
ਹਾਂ, ਕਬੂਤਰ ਟੂਰਨਾਮੈਂਟ
ਕਿੰਨੇ ਟੂਰਨਾਮੈਂਟ ਜਿੱਤ ਕੇ ਆਏ ਹੋ ਤੁਸੀਂ?
ਬਥੇਰੇ ਜਿੱਤੇ ਆ, ਬਥੇਰੇ ਹਾਰੇ।
ਪ੍ਰਦੀਪ ਬੋਹਾ
ਹੂੰ।
ਲਓ ਜੀ, ਇਹ ਤਿੰਨ ਆਪਣੇ ਨੇ, ਤਿੰਨੇ
ਉਹ ਕਿੱਧਰ ਗਿਆ ਆਮੜਾ ਕਰਦਾ ਇਕੱਠਾ। ਝਾੜੂ ਝਾੜੂ ਜਿਹਾ ਕਿੱਥੇ ਆਪਣੇ?
ਤਿੰਨੇ ਆਪਣੇ ਨੇ। ਬਸ ਹੁਣ ਕੀ ਇਕੱਠਾ ਕਰਨਾ, ਹੁਣ ਤਾਂ ਮੈਂ ਕਰ ਦੂੰਗੀ।
ਕਰਦਾ ਨੇ ਮੱਖੀਆਂ ਜਿਹੀਆਂ। ਝਾੜੂ ਜਿਹਾ ਕਿੱਥੇ?
ਝਾੜੂ ਇੱਥੇ ਛੋਟਾ ਜਿਹਾ ਪਿਆ ਹੋਊ ਇੱਥੇ ਬਾਥਰੂਮ ਅੱਗੇ।
ਛੋਟਾ ਹੀ ਆ ਕਿ ਵੱਡਾ ਵੀ ਹੈ?
ਵੱਡਾ ਤਾਂ ਬਾਹਲਾ ਜ਼ਿਆਦਾ ਵੱਡਾ ਗਾ। ਆਪਣੇ ਘਰ ਦੇਖੋ ਕਿੰਨਾ ਸੋਹਣਾ ਲੱਗਦਾ।
ਤਾਂ ਬੌਕਰ ਹੈ।
ਝਾੜੂ ਆਹ ਸੀ ਇੱਧਰ ਪੌੜੀਆਂ ਚੋਂ ਘਸਿਆ ਜਿਹਾ ਹਰਾ ਜਿਹਾ।
ਉਹ ਉੱਚੀ ਕਰ ਦਿੰਦਾ ਸੀ।
ਬੱਠਲ ਰੱਖ ਲਿਆ ਕਰੋ, ਬਹੁਤ ਬੱਠਲ ਪਏ ਨੇ ਆਪਣੇ ਉੱਧਰ ਮੱਝਾਂ ਵਾਲੇ ਚ। ਉਹ ਮਾਖੇ ਸਾਰਾ ਅੰਦਰ ਜਾਂਦਾ ਕਮਰਿਆਂ ਦੇ ਵਿੱਚ। ਇਹਦਾ ਆਇਆ ਮੈਕਸ ਆਇਆ, ਕੋ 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 ਆਇਆ। ਇਹ ਆ ਜਾਓ, ਇਹ ਤਾਂ ਉਹੀ ਨਹੀਂ ਆਉਂਦਾ। ਮੀਆਂ ਉੱਤੋਂ ਤੂੰ ਚਾਹ ਕਿਵੇਂ ਪੀਨੀ ਹੈ?
ਚੱਪਲਾਂ ਨਵੀਆਂ ਪਾਈਆਂ ਨੇ।
ਨਾ, ਹਜੇ ਤਾਂ ਚੱਲ ਰਹੀਆਂ ਨੇ।
ਗਰਮੀ ਨੂੰ ਗਰਮੀ ਮਾਰਦੀ ਆ।
ਅੱਛਾ, ਤੁਸੀਂ ਇਹਦਾ ਮਤਲਬ ਇਹਨੂੰ ਗਰਮੀ ਚ ਮਾਰ ਰਹੇ ਹੋ ਹੈ?
ਹੂੰ।
ਹਵਾ ਤਾਂ ਚੱਲ ਪਈ ਹੂੰ। ਹੂੰ ਪਹਿਲਾਂ ਪਾਣੀ ਦਾ ਗਲਾਸ ਪੀਏ, ਫੇਰ ਪੀਏ। ਕਿਹੜੇ ਕਿਹੜੇ ਭੈਣ ਭਰਾ ਇਹ ਸੋਚ ਕੇ ਪੀਂਦੇ ਨੇ ਵੀ ਗਰਮੀ ਨੂੰ ਗਰਮੀ ਮਾਰਦੀ ਆ? ਅਸੀਂ ਤਾਂ ਚਾਹ ਇਹ ਸੋਚ ਕੇ ਪੀ ਜਾਂਦੇ ਰਹਿੰਦੇ ਆ। ਮਿੱਠਾ ਸ਼ਰਬਤ, ਮਿੱਠਾ ਸ਼ਰਬਤ। ਕਰੇਲੇ ਦੀਆਂ ਵੇਲਾਂ ਦੇਖ, ਸਹਾਰਾ ਮੰਗਦੀਆਂ ਨੇ ਇਹ।
ਜੇ ਉਹ ਉੱਥੇ ਰੱਖਦੀ, ਇੱਧਰ ਆ ਕੰਧ ਜੀ ਤੇ, ਨਾਲੇ ਛਾਂ ਰਹੂਗੀ, ਮੱਚਣਗੀਆਂ।
ਉੱਤੇ ਚੜਾ ਦੀਏ ਕੰਧ ਦੇ,
ਹਾਂ, ਕੱਢੀ।
ਨਵੇਂ ਘਰ ਦੇ ਉੱਤੇ ਚੜਾ ਦੀਏ ਕਰੇਲਿਆਂ ਦੀਆਂ ਵੇਲਾਂ। ਜੱਗ ਦੇ ਵਿੱਚ ਆ ਚਾਹ।
ਹਾਂ, ਜਾਂ ਇੱਧਰ ਹੀ ਆਪਾਂ ਗੇਟ ਮੂਹਰੇ, ਉਹ ਛਤਰੀ ਕੋਲ ਇੱਧਰ ਧਰਦੀ ਹੈ ਛਾਵੇਂ।
ਆਹ ਵਾਲੀ ਸ਼ੱਕਰ ਦਾ ਫਰਕ ਆ ਟੇਸਟ ਦਾ ਦੂਜੀ ਨਾਲੋਂ, ਜਿਹੜੀ ਇਹਦਾ ਚੇਂਜ ਆ ਨਾ ਹੁਣ ਉਹਦੇ ਨਾਲੋਂ। Very hot day, very hot day. ਕਹਿੰਦੇ ਕੀ ਹੌਟ ਡੇ, ਕਹਿੰਦੇ ਕੀ hot day, very hot day.
ਸਿੱਧਾ ਬੋਲ ਪੰਜਾਬੀ ਚ,
ਗਰਮੀ ਬਹੁਤ ਜ਼ਿਆਦਾ ਆ।
ਤੂੰ ਸਿੱਧਾ ਪੰਜਾਬੀ ਬੋਲਦਾ ਹੈ।
ਲੱਸੀ ਬਣ ਗਈ।
ਲੱਸੀ ਬਣ ਗਈ ਜੀ।
ਕੰਮ ਲੱਸੀ ਲੱਸੀ।
ਮਾਹੁਣੀ ਜੀ ਪਤਲੀ ਪਤਲੀ ਹੋਈ ਜਾਂਦੀ ਹੈ ਗਰਮੀ ਨਾਲ।
ਉਹ ਬਰਫ਼ ਸਿੱਟਣੀ ਸੀ, ਢੇਲਾ ਢੇਲਾ ਸਿੱਟਣਾ ਸੀ।
ਮਾਂ ਫਿਰ ਇਹਦੇ ਨਾਲ ਜੰਮ ਜਾਂਦੀ ਹੈ।
ਨਾ, ਉਹ ਇਕੱਠੀ ਹੋ ਜਾਂਦੀ ਬੜੀ ਸਾਰੀ, ਕੱਢਣੀ ਸੌਖੀ ਸੀ ਇੱਕ ਥਾਂ ਤੇ। ਹੂੰ ਤੂੰ ਤਾਂ ਕੰਮ ਮੱਖਣੋਂ ਮੱਖਣੀ ਕਰਿਆ ਪਿਆਗਾ। ਇੱਧਰ ਕੀ ਹੈ? ਰਾਇਤਾ,
ਇਹਨੂੰ ਫਰਿੱਜ 'ਚ ਰੱਖਣਾ, ਐ ਛਿੱਟਾ ਨਾ ਪੈ ਜੇ ਹਿਲਾਏ ਤੋਂ।
ਰਾਇਤੇ ਨੂੰ। ਇੱਧਰ ਕੀ ਹੈ? ਮੱਖਣ। ਆਪ ਤਾਂ ਆ ਜਾ।
ਹੂੰ।
ਲਓ ਜੀ, ਰਾਇਤਾ ਬਣ ਗਿਆ, ਰਾਇਤਾ, ਬੂੰਦੀ ਰਾਇਤਾ। ਰਾਤ ਡੋਂਗੀ ਨਹੀਂ ਲਾਈ ਮਨਿਸਟਰਨੀ ਨੇ।
ਭੁੱਲ ਗਈ।
ਤੂੰ ਯਾਦ ਕਦੋਂ ਰੱਖਦੀ ਹੁੰਨੀ ਆ ਦੱਸੀ? ਮੈਂ ਵੀ ਨਹੀਂ ਦੇਖਿਆ, ਨਹੀਂ ਮੈਂ ਲਾ ਜਾਂਦੀ।
ਉਦੋਂ ਮੈਂ ਕਿਹਾ ਮੈਂ ਬਣਾਵਾਂਗੀ ਫਿਰ ਮੁੜ ਕੇ।
ਇੰਨੀ ਠੰਡ ਕਿਉਂ ਤੁਹਾਡੇ ਏਰੀਏ ਦੇ ਵਿੱਚ? ਇਹ ਇਹ ਠੰਡ ਹੈਗੀ।
ਨਾ, ਉਹ ਚ ਕੱਢ ਦੇ ਠੰਡਾ ਜਿਹਾ ਪਾਣੀ ਬਰਫ ਵਾਲਾ, ਇਹ ਚ ਪਾ ਲੈਂਦੇ ਆ ਲੱਸੀ ਚ।
ਕਿਹੜਾ ਬਰਫ ਵਾਲਾ ਪਾਣੀ ਹੈ ਚ?
ਕੁਛ ਇਹ ਚ ਪਾ ਦਾਂਗੇ ਬਰਫ ਇਹ ਚ ਮ- ਇਕੱਠੀ ਹੋ ਜੂਗੀ ਲੱਸੀ ਜਿਹੀ ਨਿਕਲ ਜੂਗੀ ਨਾ ਹੋਊਗੀ ਕਰੀ।
ਕੀ ਕਰਾਂ?
ਇਹ ਚ ਬਰਫ ਵਾਲਾ ਪਾਣੀ ਹੋਊ ਠੰਡਾ, ਇਹ ਵਿੱਚ ਇੱਕ ਠੰਡਾ ਪਾਣੀ
ਬਰਫ ਵਾਲਾ ਪਾਣੀ ਕਿਹੜਾ ਹੈ ਜੋ ਠੰਡਾ ਹੈ?
ਭੋਰਾ ਠੰਡਾ ਹੀ ਹੋਊ।
ਬੜਾ ਭੋਰਾ ਠੰਡਾ ਹੈ ਜੋ। ਹੁਣ ਭਾਲਦੀ ਆ ਬਰਫ ਉਹਦੇ ਲੈ ਆਣੀ ਅੰਦਰ।
ਓਹੋ, ਸਾਡਾ ਬੁਰਾ ਹਾਲ ਹੋਇਆ, ਗਰਮੀ ਭਿੱਜ ਗਈ ਮੇਰਾ। ਵਿੱਚ ਸੜਦਾ ਨੰਗਾ
ਨਾ ਸੱਟ ਜਾਂ ਬਰਫ ਜਮਾ ਦਾਂਗੇ ਆਪਾਂ। ਇੱਥੇ ਹੈ ਨਹੀਂ ਪਾਣੀ,
ਹੈ ਨਹੀਂ।
ਮੈਂ ਉਹ ਚੋਂ ਲਿਆਉਣੀ ਆ ਕਰਕੇ ਜਮਾ ਦਾਂਗੇ, ਜੰਮ ਜਾਊਗੀ। ਗਰਮੀ ਕਰਕੇ ਜੰਮਦੀ ਵੀ ਛੇਤੀ ਨਹੀਂ ਹੈਗੀ। ਗਰਮੀ ਬਹੁਤ ਹੋਈ ਪਈ ਹੈ ਜੀ, ਬਹੁਤ ਜ਼ਿਆਦਾ ਹੀ ਜ਼ਿਆਦਾ ਹੀ ਜ਼ਿਆਦਾ ਹੀ।
ਆ ਦੁੱਧ ਪਰਸੋਂ ਰਾਤ ਵਾਲਾ ਪਿਆ ਫਰਿੱਜ ਚ ਕੱਢਤਾ ਹੁੰਦਾ ਨਹੀਂ।
ਹੁਣ ਸਵੇਰੇ ਨਾ, ਰਾਤ ਆਪਾਂ ਸਬਜ਼ੀ ਬਣਾਈ ਸੀ ਤੇ ਬੈਂਗਣੀ ਬਣਾਈ ਸੀਗੀ, ਇੱਕ ਆਪਾਂ ਪਕੌੜੇ ਬਣਾਏ ਸੀ, ਆਲੂ ਪਕੌੜੇ, ਕਿਉਂਕਿ ਬੱਚੇ ਬੈਂਗਣੀ ਖਾਂਦੇ ਨਹੀਂ ਹਨੇ, ਉਹਦੇ ਕਰਕੇ ਫਿਰ ਸਾਨੂੰ ਆਲੂ ਪਕੌੜੇ ਬਣਾਉਣੇ ਪਏ ਨਾਲ।
ਮੈਂ ਬੱਚਾ
ਤੇ ਦੋਨੇ ਬੱਚੇ ਨਹੀਂ ਖਾਂਦੇ ਬੈਂਗਣੀ। ਮੈਨੂੰ ਵੀ ਘੱਟ ਸਵਾਦ ਲੱਗਦੀ ਹੈ, ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਵੀ ਘੱਟ ਖਾ ਕੇ ਰਾਜੀ ਹਾਂ। ਸਵਾਦ ਤਾਂ ਲੱਗਦੀ ਹੈ, ਪਤਾ ਉਹ ਗਰਮ ਹੁੰਦੇ ਨੇ, ਉਹਦੇ ਕਰਕੇ ਮੈਨੂੰ ਚੰਗੇ ਜਿਹੇ ਨਹੀਂ ਲੱਗਦੇ।
ਗੰਦੀ ਜਿਹੀ ਹੁੰਦੀ ਆ ਉਹ ਚਿਪਚਿਪੀ ਜਿਹੀ।
ਤੇ ਆਪਾਂ ਉਹ ਸਬਜ਼ੀ ਹੁਣ ਹੈ ਨਹੀਂ ਗੀ, ਕਿਉਂਕਿ ਰਾਤ ਖਾ ਲਈ, ਸਵੇਰੇ ਖਾ ਲਈ ਹੈ ਨਾ, ਦੋ ਡੰਗ ਖਾਧੀ ਗੀ। ਤੇ ਹੁਣ ਚਲੋ ਆਪਾਂ ਵੀ ਰੋਟੀ ਸਬਜ਼ੀ ਦੀ ਤਿਆਰੀ ਕਰਕੇ ਰੱਖ ਲੈਂਦੇ ਹਾਂ ਬਣਾ ਕੇ, ਰੋਟੀ ਖਾਣੀ ਨਾ ਖਾਣੀ ਹੈ ਨਾ, ਉਹ ਇੱਛਾ ਉਹਨਾਂ ਦੀ। ਤੇ ਆਪਾਂ ਆਪਦੇ ਬੰਨੀਓ ਵੀ ਸਬਜ਼ੀ ਦੀ ਤਿਆਰੀ ਕਰ ਦਿੰਦੇ ਹਾਂ ਸਾਰੀ, ਬਣਾ ਬਣੂ ਕੇ ਰੱਖ ਦਿੰਦੇ ਹਾਂ। ਤੇ ਬਸ ਜਿਹਨਾਂ ਰੋਟੀ ਖਾਣੀ ਹੋਈ ਆਪਾਂ, ਉਹ ਜਿਨ੍ਹਾਂ ਨੇ ਰੋਟੀ ਖਾਣੀ ਹੋਈ ਵੀ ਫਿਰ ਆਪਾਂ ਬਣਾ ਲਾਂਗੇ ਦਮਾ ਦਮ, ਫਿਰ ਸਬਜ਼ੀ ਦੀ ਕੋਈ ਟੈਨਸ਼ਨ ਨਹੀਂ ਹੋਊਗੀ ਵੀ ਸਬਜ਼ੀ ਬਣਾਉਣੀ ਹੈ ਜਾਂ ਕਿਵੇਂ। ਤੇ ਕੀ ਕਹਿੰਦੇ ਹੋ?
ਭੁਜੀਆ ਖਾ ਗਿਆ ਹਾਂ,
ਮੈਂ ਚਾਹ ਲਿਆਓ ਯਾਰ, ਵੀਡੀਓ ਬਾਅਦ ਚ ਬਣਾ ਲਿਓ।
ਭਿਜੀਓ ਭੁਜੀ ਭੁਜੀਏ, ਮੈਂ ਕਰਦੀ ਹਾਂ ਭਿਜੀਆ ਭੁਜੀਆ।
ਖਾ ਗਿਆ ਹਾਂ।
ਜਾਣ ਜਾਣ ਕੇ ਬੋਲਦੀ ਹਾਂ।
ਤੈਨੂੰ ਕੰਬਲੀ ਲੈ ਕੇ ਪੈਣ ਨੂੰ ਕੀ ਹੈ, ਲੋਕਾਂ ਦਾ ਅੱਗ ਲੱਗੀ ਪਈ ਹੈਗੀ।
ਲੱਗੀ ਰਹਿਣ ਦੇ।
ਤੇਰੀ ਮਾਂ ਵੀ ਕਰੀ ਬੈਠੀ।
ਆਪਾਂ ਨੂੰ ਤਾਂ ਕੋਈ
ਨਾ ਨਹੀਂ
ਠੀਕ ਆ
ਇੱਧਰ ਬੰਦੇ ਸਿਰ ਨੂੰ ਉੱਥੇ ਬਹਿਣਾ ਜਾ ਕੇ।
ਮੈਂ ਤਾਂ ਨਹੀਂ ਪਾਉਂਗੀ ਰਾਤ ਨੂੰ ਬਾਹਰ ਜੇ ਇੱਥੇ ਠੰਡ ਰਹੀ ਤਾਂ।
ਬਾਹਰ ਤਾਂ ਬਹੁਤ ਸੇਕ ਹੈਗਾ ਹਨਾ।
ਨਹੀਂ।
ਆ ਵਗਤਾ ਜਾਂਦਾ ਮੈਨੂੰ ਟੀ-ਸ਼ਰਟ ਜੀ ਲੈ ਕੇ ਕਾਲੀ ਜੀ ਬਾਹਰ।
ਸੇਕ ਨਾਲ ਪਾਪਾ ਵੀ
ਅੱਗ ਬਣ ਜਾਂਦੀ, ਤੱਤੀ ਤੱਤੀ ਬਣ ਜਾਂਦੀ ਆ।
ਸੇਕ ਆ, ਹਾਂ, ਕਾਲਾ ਰੰਗ, ਕਾਲਾ ਕੱਪੜਾ ਵੈਸੇ ਵੀ ਤੇ ਅੱਗ ਬਣਦਾ ਭਾਈ।
ਪਾਪਾ ਮੇਰੇ ਕੋਲ ਨਹੀਂ ਹੈਗਾ।
ਵੱਢ ਕੇ।
ਹਾਂ, ਵੀ ਉਹ ਵੱਢ ਕੇ ਫੇਰ ਉਹ ਚ ਵੀ ਲਾਉਣਾ।
ਹਾਂ,
ਫਿਰ ਕੰਮ ਵਾਲਾ।
ਸਾਢੇ ਚੌਵੀ ਘੰਟੇ।
ਲਹੂ ਹੀ ਚਾਹ ਦਾ
ਭੂਆ ਤੇ ਚਾਹ ਤੇ ਮਲਾਈ ਆਜੂ, ਫਿਰ ਇਹਨੇ ਪੀਣੀ ਨਹੀਂ।
ਹੁਣ ਮੈਨੂੰ ਚੱਪਲਾਂ ਦੇ ਦਿਓ।
ਮੈਂ ਲਾ ਦੂੰਗੀ ਨਾ ਇਹਨੂੰ।
ਹੈ।
ਚੱਪਲਾਂ ਦੇ ਦਿਓ ਕੋਈ ਹੁਣ। ਹੁਣ
ਚੱਪਲਾਂ ਦੇ।
ਖੜ ਜਾ, ਮੈਨੂੰ ਕਿਹਾ ਸੀ ਮੰਮੀ ਨੇ, ਮੈਂ ਭੁੱਲ ਗਈ।
ਤਾਂ ਜਾਂਦਾ।
ਦਿੰਨੇ ਆ, ਖੜ ਜਾ।
ਜਸਪਾਲ ਮੇਰੇ ਤੇ ਚਾਹ ਪਾ ਕੇ ਲਿਆ ਕੇ ਦੇ।
ਲਓ ਭਾਈ ਤੁਸੀਂ।
ਮੈਂ ਤਾਂ ਪੀਂਦੀ ਨਹੀਂ।
ਅੱਛਾ, ਮਲਾਈ ਵਾਲੀ ਤੁਸੀਂ ਪੀਂਦੇ ਨਹੀਂ?
ਨਾ।
ਹੁਣ ਲੈ ਜਾ ਅਰਸ ਨੂੰ ਬਿੰਦ ਨਾਲ, ਤੜਕੇ ਫਿਰ ਬਾਹਲਾ ਕਵੇਲਾ ਹੋ ਜਾ।
ਅੱਛਾ।
ਕਿ ਅਗਲਾ ਜਿੱਥੇ ਆਪਾਂ ਦਸ ਮਿੰਟ ਬਹਿਣਾ, ਉੱਥੇ ਦੋ ਘੰਟੇ ਐਵੇਂ ਐਵੇਂ ਲਵਾ ਦੂ। ਹੁਣ ਠੀਕ ਆ ਵੇਲਾ। ਠੀਕ ਆ।
ਕਰਦੀ ਉਸ। ਲਓ ਜੀ, ਮੰਮੀ ਹੁਣੀ ਆ ਗਏ ਸੀਗੇ ਇੱਕ ਕੁ ਵਜੇ ਤੇ ਹੁਣ ਤਾਂ ਟਾਈਮ ਹੋ ਗਿਆ ਸਾਢੇ ਛੇ, ਪੌਣੇ ਸੱਤ ਦਾ ਹੋ ਗਿਆ। ਗਰਮੀ ਕਿੰਨੀ ਕੁ ਸੀਗੀ?
ਵਾਧੂ।
ਵਾਧੂ। ਇਹ ਮੇਰੀ ਭੂਆ, ਇਹ ਯੂਪੀ ਤੋਂ ਆਏ ਨੇਗੇ, ਕਿਉਂਕਿ ਉਦੋਂ ਆਇਆ ਨਹੀਂ ਗਿਆ ਮੰਮੀ ਕਰਕੇ ਹਨਾ, ਤੇ ਹੁਣ ਆਏ ਹੋਏ ਸੀ ਇਹ ਮ- ਪਿੰਡ ਮੇਰੇ ਤੇ ਹੁਣ ਆਏ ਨੇਗੇ। ਤੇ ਮੰਮੀ ਤਾਂ ਚਲੋ ਪਹਿਲਾਂ ਹੈਗੀ ਸੀ ਉਰੇ, ਰਹਿ ਕੇ ਗਏ ਸੀਗੇ। ਗਰਮੀ ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ, ਦੋ ਤਿੰਨ ਦਿਨ।
ਹੂੰ।
ਚਾਹ ਪੀਏ ਜਿਹੜੀ, ਕੌਣ ਪੀਊਗਾ?
ਤੂੰ।
ਜਸਪਾਲ।
ਮੈਂ ਤਾਂ ਇੰਨੀ ਪੀਂਦੀ ਨੀ, ਮੈਂ ਤਾਂ ਪਾਣੀ ਹੀ ਆ।
ਨਾਲੇ ਪੀਵੇਂਗੀ, ਦੇਖ ਲਾ।
ਨਾ, ਹੁਣ ਨਹੀਂ ਮੈਂ ਪੀਂਦੀ ਦੁਬਾਰਾ।
ਚਾਰ ਟ੍ਰਿਪ ਲਾਏਂਗੀ ਤੂੰ।
ਜਮਾ ਵੀ ਨਹੀਂ ਲਾਂਦੀ।
ਮੈਂ ਤੈਨੂੰ ਮੈਂ ਗਿਣੂੰਗੀ ਤੇਰੇ ਟ੍ਰਿਪ।
ਮਿੱਠਾ ਕਿੰਨਾ ਕੁ ਪਾਇਆ?
ਮੰਮੀ ਤੂੰ ਪੀਣਾ ਨਹੀਂ?
ਹੈ, ਮਿੱਠਾ ਮੈਂ ਤਾਂ ਦੇਖਿਆ ਨਹੀਂ।
ਮਿੱਠਾ ਕਿੰਨਾ? ਕਿੰਨਾ ਕੁ?
ਕਿੰਨਾ ਕੁ ਮਿੱਠਾ ਪਾਇਆ ਗਾ?
ਠੀਕ ਆ, ਭੂਆ ਦੱਸੂਗੀ ਘੁੱਟ ਭਰ ਕੇ।
ਕਿੰਨਾ ਕੁ?
ਕਿੰਨਾ ਕੁ ਮਿੱਠਾ ਬੋਲ? ਠੀਕ ਆ, ਲੈ ਦਾਂ ਤੁਹਾਨੂੰ।
ਠੀਕ ਆ।
ਆਪਣੇ ਸੂਟਾਂ ਦੇ ਇੱਕੋ ਜਿਹੇ ਰੰਗ ਲੱਗਦੇ ਆ। ਦੱਸੋ, ਸਾਡੀਆਂ ਸ਼ਕਲਾਂ ਸੇਮ ਸੇਮ ਨੇ ਭੂਆ ਭਤੀਜੀ ਦੀਆਂ।
ਲੈ, ਉਹ ਤਾਂ ਲਾਉਣ ਨਹੀਂ ਆਉਂਦੇ, ਕਹਿਣਾ ਹੁਣ।
ਹੁਣ ਫਿਰ ਕੀ?
ਸਵੇਰੇ ਲਾ ਕੇ ਜਾਣਗੇ।
ਕਹਿ ਹੁਣ ਲਾ ਜੋ ਲੈ, ਸਾਡਾ ਟਾਈਮ ਕਿਵੇਂ ਲੰਘੂ?
ਹਾਏ, ਓਕੇ, ਹੁਣ ਕੀ ਫਾਇਦਾ ਲਵਾਉਣ ਦਾ, ਲੀਕਿੰਗ ਰਹਿ ਸਕਦੀ ਹੈ। ਠੀਕ ਹੈ, ਠੀਕ ਹੈ। ਵੀ ਕੂਲਿੰਗ ਪਿੱਛੇ ਜਾਈ ਜਾਂਦੀ। ਅਸੀਂ ਉਹ ਕਹਿੰਦਾ ਅਲਮਾਰੀ ਦਾ ਕੀ ਚੱਕਰ ਆ ਵੀ ਤੂੰ ਸਾਨੂੰ ਬੋਲੇ ਬਣਾਈ ਜਾਂਦਾ। ਮੁੜ ਕੇ ਉਹ ਕਹਿੰਦਾ ਇਹ ਤੇ ਗੈਸ ਨਿਕਲੀ ਹੋਈ ਆ, ਬੱਤੀ ਸੌ ਰੁਪਏ ਲੈ ਗਿਆ, ਗੈਸ ਪਾ ਗਿਆ।
ਫਿਰ ਉਹਨੂੰ ਆਪ ਨੂੰ ਪਤਾ ਹੀ ਸਾਡਾ ਜਵਾਬ।
ਹਾਂ, ਐ ਨਾ ਹੋਵੇ ਵੀ ਮੇਰੇ ਕੋਲ ਫਿਰ ਗਰਮ ਤਾਂ ਨਿਗਾਹ ਮਾਰ।
ਪਾਣੀ ਛੱਡਾਂ, ਪਾਣੀ ਛੱਡ ਦੇ ਉਹਨੇ ਸਾਡੇ।
ਧਾਰਾ ਝੋਲ ਲਾ। ਆ ਚੱਪਲਾਂ ਕਦੋਂ ਪਾਈਆਂ ਨੂੰ ਮਾਸੀ ਨੇ?
ਮੰਮੀ ਦੇ ਪੱਟੀਆਂ ਨੇ ਪੈਰਾਂ 'ਚ ਪਾਈਆਂ ਹੋਰ ਲੱਗਦੀਆਂ ਨੇ।
ਅੱਛਾ, ਫਿਰ ਹੋਰ ਦੇ ਦਿੰਦੀ ਚੱਪਲਾਂ ਮੈਨੂੰ।
ਆਹ ਮੋ ਕੋਈ ਨਹੀਂ, ਮੋਟਰ ਚਲਾ ਕੇ ਆ।
ਓ ਯਾਰ, ਨਵਾ ਲੈਣ ਦੋ ਉਹਨੂੰ।
ਨਾ ਦਾਲ ਮੈਂ ਤਾਂ ਉਹਦੇ ਨਾਲ ਲੜ ਕੇ ਆਈ ਆ ਹੁਣ।
ਦਾਲ ਦੂਲ ਧਰ ਦੇ ਨਿਮੇੜ। ਕਿਹਦੇ ਨਾਲ?
ਅਮੀ, ਨਵਾ ਲੈਣ ਦੋ ਯਾਰ।
ਕਹਿੰਦਾ ਕੋਈ ਦਿੱਕਤ ਨਹੀਂ, ਸਵੇਰੇ ਚੈੱਕ ਕਰਕੇ ਜਾਵਾਂਗੇ।
ਵੇ ਉਹਨਾਂ ਨੂੰ ਤਾਂ ਬਾਹਰ ਬੰਨ ਲਈਏ ਜਿੰਨਾ ਦਾ ਚੋਣੀ ਆ, ਜਿੰਨਾ ਦਾ ਦੁੱਧ ਪੀਣਾ।
ਨਵਾਉਣੀਆਂ ਤਾਂ ਨਵਾਉਣੀਆਂ ਤਾਂ ਨਹੀਂ ਆ।
ਨਮਾ ਕੇ ਪਾਣੀ ਦਿਖਾ ਦਿੰਦੇ ਆ, ਜਿਹੜੇ ਜਿਹੜੇ ਨੇ ਪੀਣਾ ਹੋਇਆ ਪੀ ਲੈਣਗੇ।
ਚੱਲ ਠੀਕ, ਫਿਰ ਨਵਾਉਂਗਾ।
ਕਹਿੰਦਾ ਚੈੱਕ ਕਰਕੇ ਜਾਵਾਂਗੇ ਸਵੇਰੇ ਦਸ ਵਜੇ।
ਕੌਣ ਕਹਿੰਦਾ?
ਹਾਂ ਬੇ ਕਰਕੇ ਕੰਮ ਨਿਕੰਮੇ। ਹਾਏ, ਮੈਕਸ ਕਿਵੇਂ ਟਪੂਸੀ ਮਾਰ ਕੇ ਉੱਤੇ ਚੜ ਗਿਆ।
ਕਿੱਧਰ ਜਾਂਦੀ ਹੈ ਤੂੰ?
ਹਾਏ ਸਿੱਧਰੀ।
ਇੱਧਰ।
ਮੈਕਸ ਟਪੂਸੀ ਮਾਰ ਕੇ ਉੱਤੇ ਚੜ ਗਿਆ, ਬੌਲਾ ਆ। ਇੱਟਾਂ ਛਪ ਗਈਆਂ ਉਹਦੇ ਇੱਟਾਂ।